ਨੈਸ਼ਨਲ ਹਾਈਵੇ ਦੇ ਕਿਨਾਰੇ ਦੁਕਾਨਾਂ ਦੇ ਤਾਲੇ ਤੋੜ ਕੇ ਚੋਰਾਂ ਨੇ ਤਿੰਨ ਦੁਕਾਨਾਂ ਨੂੰ ਬਣਾਇਆ ਆਪਣਾ ਨਿਸ਼ਾਨਾ ਤੇ ਇਸੇ ਦੌਰਾਨ ਹੀ ਦੁਕਾਨਾਂ ਦੇ ਵਿੱਚ ਨਕਦੀ ਜਿਹੜੀ ਭਾਰੀ ਮਾਤਰਾ ਦੇ ਵਿੱਚ ਪਈ ਹੋਈ ਸੀ, ਉਸ ਨੂੰ ਵੀ ਬਰਾਮਦ ਕਰ ਲਿਆ ਗਿਆ। ਤਾਂ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਰਈਆ ਦੀ ਪੂਰੀ ਇਹ ਘਟਨਾ ਹੈ, ਅ, ਜਿੱਥੇ ਕਿ ਬਿਆਸ ਦੇ ਨੈਸ਼ਨਲ ਹਾਈਵੇ ਰੋਡ ਦੇ ਉੱਤੇ ਰਈਆ ਦੇ ਕੋਲ ਇਹ ਪੂਰੀ ਘਟਨਾ ਵਾਪਰੀ ਹੈ। ਦੇਰ ਰਾਤ ਜਦੋਂ ਦੁਕਾਨਦਾਰ ਆਪਣੀ ਦੁਕਾਨ ਨੂੰ ਬੰਦ ਕਰਕੇ ਚਲੇ ਜਾਂਦੇ ਨੇ ਤੇ ਉਸ ਦੌਰਾਨ ਦੇਰ ਰਾਤ ਇੱਕ ਘਟਨਾ ਵਾਪਰਦੀ ਹੈ ਕਿ ਚੋਰ ਜਿਹੜੇ ਨੇ ਉਹ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਤਿੰਨਾਂ ਦੁਕਾਨਾਂ ਦੇ ਸ਼ਟਰਾਂ ਨੂੰ ਤੋੜ ਕੇ ਅੰਦਰੋਂ ਦੁਕਾਨਾਂ ਦੇ ਅੰਦਰੋਂ ਨਕਦੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪਰ ਇਸੇ ਦੌਰਾਨ ਦੱਸਿਆ ਜਾ ਰਿਹਾ ਦੁਕਾਨਦਾਰਾਂ ਦੇ ਵੱਲੋਂ ਕਿ ਅਸੀਂ ਹਮੇਸ਼ਾ ਦੀ ਤਰ੍ਹਾਂ ਸ਼ਾਮ ਨੂੰ ਦੁਕਾਨ ਬੰਦ ਕਰਕੇ ਆਪਣੇ ਘਰੇ ਚਲੇ ਗਏ ਸੀਗੇ, ਪਰ ਰਾਤ ਦੇਰ ਰਾਤ ਇਹ ਪੂਰੀ ਘਟਨਾ ਵਾਪਰਦੀ ਹੈ ਜਦੋਂ ਦੁਕਾਨਾਂ ਦੇ ਸ਼ਟਰ ਤੋੜੇ ਹੋਏ ਸੀਗੇ ਤੇ ਅੰਦਰੋਂ ਨਕਦੀ ਵੀ ਜਿਹੜੀ ਹੈ ਉਹ ਗਾਇਬ ਹੋ ਚੁੱਕੀ ਸੀਗੀ ਤੇ ਚੋਰਾਂ ਦੇ ਇਹ ਕੰਮ ਨੇ, ਉਹਨਾਂ ਦਾ ਕਹਿਣਾ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ ਤੇ ਚੋਰ ਜਿਹੜੇ ਨੇ ਡੀਵੀਆਰ ਵੀ ਉਹ ਲੈ ਕੇ ਚਲੇ ਗਏ ਨੇ, ਜਿਸ ਦੇ ਆਧਾਰ ਦੇ ਉੱਤੇ ਹੁਣ ਦੇਖਣਾ ਹੋਵੇਗਾ ਕਿ ਕਾਰਵਾਈ ਕਿਸ ਤਰੀਕੇ ਦੇ ਨਾਲ ਕੀਤੀ ਜਾਵੇਗੀ, ਕਿਉਂਕਿ ਇੱਕ ਸੀਸੀਟੀਵੀ ਹੀ ਇੱਕ ਅਜਿਹੀ ਜਿਹੜੀ ਆ ਉਸ ਦੇ ਹਿਸਾਬ ਦੇ ਨਾਲ ਹੀ ਚੋਰਾਂ ਦੀ ਪਛਾਣ ਕੀਤੀ ਜਾਣੀ ਸੀ ਤੇ ਉਸੇ ਤਰੀਕੇ ਦੇ ਨਾਲ ਦੇਖਿਆ ਜਾਣਾ ਸੀਗਾ ਕਿ ਆਖਰਕਾਰ ਚੋਰਾਂ ਨੇ ਚੋਰੀ ਕਿਸ ਤਰੀਕੇ ਦੇ ਨਾਲ ਕੀਤੀ ਹੈ ਤੇ ਕਿੰਨੇ ਜਾਣੇ ਸੀਗੇ। ਪਰ ਡੀਵੀਆਰ ਹੀ ਲੈ ਕੇ ਚੋਰ ਜਿਹੜੇ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਜਾਂਚ ਪੜਤਾਲ ਕੀਤੀ ਜਾਂਦੀ ਹੈ। ਪਰ ਇਸ ਦੇ ਨਾਲ ਹੀ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਹੋਰ ਦੁਕਾਨਦਾਰ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਬੀਤੀ ਰਾਤ ਆਪਣੀ ਦੁਕਾਨ ਬੰਦ ਕਰਕੇ ਚਲੇ ਗਏ, ਜਿਸ ਤੋਂ ਬਾਅਦ ਸਵੇਰੇ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੀ ਦੁਕਾਨ ਦੇ ਉੱਤੇ ਚੋਰਾਂ ਨੇ ਚੋਰੀ ਕੀਤੀ ਹੈ। ਇਸ ਦੇ ਨਾਲ ਹੀ ਘਟਨਾ ਦੌਰਾਨ ਚੋਰਾਂ ਵੱਲੋਂ ਤਿੰਨ ਵੱਖ-ਵੱਖ ਦੁਕਾਨਾਂ ਦੇ ਸ਼ਟਰ ਪੁੱਟੇ ਗਏ ਤੇ ਤਾਲੇ ਤੋੜੇ ਗਏ। ਇਸ ਘਟਨਾ ਵਿੱਚ ਅਣਪਛਾਤੇ ਚੋਰਾਂ ਵੱਲੋਂ ਬੜੀ ਬੇਖੌਫ ਢੰਗ ਨਾਲ ਜਿੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਇਹਨਾਂ ਦੁਕਾਨਾਂ ਨੂੰ ਉੱਤੇ ਲੱਗੀ ਸੀਸੀਟੀਵੀ ਕੈਮਰੇ ਦੇ ਨਾਲ ਡੀਵੀਆਰ ਵੀ ਚੋਰੀ ਕਰਕੇ ਲੈ ਜਾਂਦੇ ਨੇ, ਜਿਸ ਵਿੱਚ ਉਕਤ ਦੁਕਾਨਦਾਰ ਤੋਂ ਅਣਪਛਾਤੇ ਚੋਰਾਂ ਨੇ ਹਜ਼ਾਰਾਂ ਦੀ ਨਕਦੀ ਚੋਰੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਇਸ ਸੰਬੰਧੀ ਹੁਣ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੁਲਿਸ ਜਿਹੜੀ ਹੈ ਘਟਨਾ ਦੀ ਜਾਂਚ ਕਰ ਰਹੀ ਹੈ। ਇਸ ਦੌਰਾਨ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੇ ਕਿਹਾ ਕਿ ਘਟਨਾ ਸੰਬੰਧੀ ਸ਼ਿਕਾਇਤ ਮਿਲੀ ਹੈ ਤੇ ਹੁਣ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਆਖਰਕਾਰ ਕਿਵੇਂ ਪੂਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਚੋਰਾਂ ਦੇ ਹੌਸਲੇ ਬੇਖੌਫ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਆਏ ਦਿਨ ਹੀ ਚੋਰਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸੇ ਦੌਰਾਨ ਹੀ ਤਿੰਨ ਦੁਕਾਨਾਂ ਨੂੰ ਦੇਰ ਰਾਤ ਨਿਸ਼ਾਨਾ ਬਣਾਇਆ, ਜਿਨ੍ਹਾਂ ਦੇ ਸ਼ਟਰ ਤੋੜੇ ਪਹਿਲਾਂ, ਉਸ ਤੋਂ ਬਾਅਦ ਦੁਕਾਨ ਦੇ ਅੰਦਰ ਦਾਖਲ ਹੋ ਕੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਸ ਦੇ ਨਾਲ ਹੀ ਕੈਮਰਾ ਦੇ ਨਾਲ ਲੱਗੇ ਡੀਵੀਆਰ ਨੂੰ ਵੀ ਲੈ ਕੇ ਜਿਹੜੇ ਨੇ ਉਹ ਰਫੂ ਚੱਕਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਕੁਝ ਨੇ ਤਸਵੀਰਾਂ ਇੱਕ ਵਾਰ ਤੁਸੀਂ ਵੀ ਦੇਖੋ।
ਬਾਹਰ ਦਾ ਸ਼ਟਰ ਤੋੜਿਆ ਜੀ ਰਾਤ ਨੂੰ ਕਿਸੇ ਨੇ।
ਤੇ ਜਿਹੜੇ ਪੱਲੀਆਂ ਗੱਲੇ 'ਚ ਪਰਚੀਆਂ, ਭਾਨ, ਜੋ ਵੀ ਕੁਛ ਹੈਗਾ ਲੈ ਕੇ ਕੱਢ ਕੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਹਿਸਾਬ ਨਾਲ?
ਵੀਹ ਹਜ਼ਾਰ ਰੁਪਏ ਦਾ ਹੋਇਆ ਜੀ। ਜੀ ਹਾਂ, ਤੇ ਇਹ ਫਿਕਰ ਨਹੀਂ ਸੀਗਾ ਵੀ ਮੇਨ ਰੋਡ ਤੇ ਵੀ ਇਹ ਕੰਮ ਹੋ ਜਾਊਗਾ। ਮੇਨ ਰੋਡ ਤੇ ਇਹ ਕੰਮ ਹੋ ਗਿਆ, ਦੱਸੋ। ਇੱਕ ਦੇ ਚਾਰੇ ਪਾਸੇ ਰੇੜੀਆਂ ਰੂੜੀਆਂ ਜੋ ਸਭ ਓਲਾ ਕੀਤਾ ਵਾ, ਨਾ ਕੋਈ ਪਤਾ ਨਹੀਂ ਲੱਗਦਾ। ਪ੍ਰਸ਼ਾਸਨ ਕੋ ਕੀ ਮੰਗ ਕਰਨੀ ਹੈ?
ਆਸ ਨਹੀਂ ਹੈਗੀ ਪੁਲਿਸ ਦੇ?
ਵੇਖੋ ਜੀ, ਇਹ ਤਾਂ ਹੁਣ ਕੀ ਕਹਿ ਸਕਦੇ ਆ।
ਕੰਪਲੇਂਟ ਕੀਤੀ ਗਈ ਪੁਲਿਸ ਨੂੰ?
ਹਾਂਜੀ, ਅਸੀਂ ਰਿਪੋਰਟ ਲਿਖਾਈ ਜੀ।
ਮੌਕਾ ਵੇਖ ਕੇ ਗਈ ਜੀ ਪੁਲਿਸ?
ਹਾਂਜੀ ਹਾਂਜੀ, ਮੌਕਾ ਵੇਖ ਕੇ ਗਏ।
ਮੇਰਾ ਨਾਮ ਵਿਕਾਸ ਧੀਰ ਹੈ। ਸਾਡੀ ਦੁਕਾਨ ਰਈਆ ਮੰਡੀ ਦੇ ਵਿੱਚ ਜੀਟੀ ਰੋਡ ਦੇ ਉੱਪਰ ਹੈ। ਕੱਲ ਰਾਤ ਸਾਡੀ ਦੁਕਾਨ ਤੇ ਸ਼ਟਰ ਤੋੜ ਕੇ ਚੋਰਾਂ ਚੋਰਾਂ ਦੁਆਰਾ ਚੋਰੀ ਕੀਤੀ ਗਈ ਹੈ। ਸਾਡੇ ਲਾਗਲੀ ਦੁਕਾਨ ਤਰਸੇਮ ਕਰਿਆਨਾ ਸਟੋਰ ਦੀ ਹੈ, ਉੱਥੇ ਵੀ ਸੇਮ ਕੰਮ ਹੋਇਆ ਹੈ। ਪੁਲਿਸ ਕੋਲ ਅਸੀਂ ਦਰਖਾਸਤ ਦੇ ਆਏ ਹਾਂ, ਉਹਨਾਂ ਨੇ ਸਾਡੀ ਦਰਖਾਸਤ ਨੋਟ ਕਰ ਲਿੱਤੀ ਹੈ ਔਰ ਸਾਡੀ ਮੰਗ ਇਹੀ ਹੈ ਕਿ ਪੁਲਿਸ ਜਲਦੀ ਤੋਂ ਜਲਦੀ ਕੋਈ ਇਸ ਚੀਜ਼ ਦਾ ਕੋਈ ਹੱਲ ਕਰੇ। ਨੁਕਸਾਨ ਸਾਡਾ ਕੈਮਰੇ ਵਗੈਰਾ, ਡੀਵੀਆਰ ਵਗੈਰਾ ਤੋੜ ਕੇ ਡੀਵੀ ਡੀਵੀਆਰ ਸਾਡੀ ਨਾਲ ਲੈ ਗਏ ਆ ਔਰ ਕੈਮਰੇ ਸਾਡੇ ਤੋੜ ਤੋੜ ਭੰਨ ਗਏ ਆ ਤੇ ਜੋ ਕੈਸ਼ ਥੋੜਾ ਬਹੁਤ ਪੰਦਰਾਂ ਵੀਹ ਹਜ਼ਾਰ ਦਾ ਪਿਆ ਸੀ, ਉਹ ਵੀ ਨਾਲ ਲੈ ਗਏ ਆ। ਖੌਫ ਦਾ ਬੁਰਾ ਹਾਲ ਹੈ ਜੀ ਸਾਡਾ ਤੇ ਵਪਾਰ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੋ ਗਿਆ ਹੈ। ਡੇਲੀ ਦਾ ਕੰਮ ਹੈ, ਦਿਨੇ ਨਹੀਂ ਕੋਈ ਬੰਦਾ ਸੇਫ, ਰਾਤ ਨਾਲ ਰੱਬ ਹੀ ਰਾਖਾ ਹੈ। ਪੁਲਿਸ ਪ੍ਰਸ਼ਾਸਨ ਤੋਂ ਇਹੀ ਬੇਨਤੀ ਹੈ, ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ, ਨਹੀਂ ਤੇ ਕਾਰੋਬਾਰ ਕਰਨਾ ਬਹੁਤ ਮੁਸ਼ਕਲ ਹੋ ਜਾਵੇਗਾ।
ਇਹ ਮਿਤੀ ਸੱਤ ਛੇ ਦੀ ਦਰਮਿਆਨੀ ਰਾਤ ਨੂੰ ਤੇ ਰਈਏ ਕਸਬੇ ਵਿੱਚ ਜੀਟੀ ਰੋਡ ਤੇ ਤਿੰਨ ਦੁਕਾਨਾਂ ਦੀ ਜਿਹੜੀ ਆ ਵੱਖ ਵੱਖ ਚੋਰੀ ਹੋਈ ਆ, ਤੇ ਜਿਨ੍ਹਾਂ ਸੰਬੰਧੀ ਅਸੀਂ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਆਪਣੀ ਚੋਰੀ ਸੰਬੰਧੀ ਸਾਨੂੰ, ਤੇ ਇਸ ਸੰਬੰਧੀ ਅਸੀਂ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਬਣਦੀ ਕਾਰਵਾਈ ਜਿਹੜੀ ਆ ਅਹ ਅਮਲ 'ਚ। ਨਹੀਂ, ਇਹੋ ਜਿਹੀ ਗੱਲ ਤੇ ਕੋਈ ਨਹੀਂ ਹੈਗੀ। ਇਹ ਇਹਨਾਂ ਨੂੰ ਪਹਿਲਾਂ ਵੀ ਆਪਣੇ ਜਿਹੜਾ ਅਸੀਂ ਦੁਕਾਨਦਾਰਾਂ ਨੂੰ ਅਵੇਅਰ ਕੀਤਾ ਗਿਆ ਵੀ ਆਪਣੇ ਜਿਹੜੇ ਆ ਚੌਕੀਦਾਰ ਦੁਕਾਨ ਤੇ ਰੱਖਣਾ, ਚੌਕੀਦਾਰ ਇਹਨਾਂ ਨਹੀਂ ਰੱਖੇ ਹੈਗੇ ਆ, ਤੇ ਇਹ ਇਹਨਾਂ ਦੀ ਨਕਲੀ ਏਜੰਸੀ ਦੁਕਾਨਦਾਰਾਂ ਦੀ ਕਵਾਂਗੇ ਤੇ ਪੁਲਿਸ ਦੀ ਨਕਲੀ ਏਜੰਸੀ। ਚਲੋ ਹੁਣ ਪੁਲਿਸ ਨੂੰ ਕੱਲੀ ਕੱਲੀ ਦੁਕਾਨ ਦੀ ਰਾਖੀ ਕਰੋ ਤਾਂ ਸਹੀ ਆ।